ਹਾਂਜੀ ਬਾਬਾ ਜੀ, ਕੀ ਨਾਮ ਜੀ ਆਪਣਾ ਤੇ ਕੀ ਘਟਨਾ ਸਰ ਹੋਈ ਸਰ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਖੰਡ ਪਾਠੀ ਸਿੰਘ ਦੀ ਡਿਊਟੀ ਕਰਦਾ ਵਾਂ ਤੇ ਮੈਂ ਰੂਟੀਨ ਨਾਲ ਆਪਣੀ ਡਿਊਟੀ ਰਾਤ ਨੂੰ 2 ਵਜੇ ਘਰੋਂ ਚੱਲਿਆ ਤੇ 2:20 ਤੇ ਯਾਨੀ ਕਿ ਮੈਂ ਤੁਰਿਆ, 2:22 ਤੇ ਰੋਜੀ ਮਾੜਾ ਸਕੂਲ ਲਾਗੇ ਪਹੁੰਚਿਆ ਵਾਂ ਤੇ ਅਣਪਛਾਤੇ ਮੁੰਡੇ ਮਗਰੋਂ ਤਿੰਨ ਜਣੇ ਆਏ ਨੇ ਮੋਟਰਸਾਈਕਲ ਤੇ। ਉਹਨਾਂ ਨੇ ਆ ਕੇ ਮੇਰੇ ਅਗਲੇ ਬੰਨੇ ਮੋਟਰਸਾਈਕਲ ਲਾਤਾ ਤੇ ਚਾਬੀ ਜਿਹੜੀ ਮੋਟਰਸਾਈਕਲ ਦੀ ਬੰਦ ਕਰਤੀ। ਚਾਬੀ ਜਿਹੜੀ ਮੈਂ ਮੋਟਰਸਾਈਕਲ ਦੀ ਕੱਢੀ ਆਪਣੀ ਜੇਬ 'ਚ ਪਾਈ ਹੈ ਤੇ ਉਹਨਾਂ ਨੇ ਮੈਨੂੰ ਚਾਬੀ ਦੀ ਮੰਗ ਕੀਤੀ ਆ ਕਿ ਚਾਬੀ ਫੜਾਓ, ਤੇ ਮੈਂ ਕਿਹਾ ਜੀ ਮੈਂ ਡਿਊਟੀ ਜਾਣਾ ਹਰਿਮੰਦਰ ਸਾਹਿਬ, ਤੇ ਉਹ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਹੀਂ ਚਾਬੀ ਦੋਗੇ ਤੇ।
ਅੱਛਾ, ਉਹਨਾਂ ਪਿਸਟਲ ਵਗੈਰਾ ਉਹਨਾਂ ਕੋਲ ਹੈਗੀ?
ਪਿਸਟਲ, ਦੋ ਪਿਸਟਲ ਹੈਗੇ ਸੀ ਉਹਨਾਂ ਤੋਂ ਦੋਵਾਂ ਜਣਿਆਂ ਕੋਲ, ਤੇ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਾ ਚਾਬੀ ਦਿਓ।
ਅੱਛਾ ਜੀ।
ਉਹਨਾਂ ਬਾਬਾ ਜੀ ਨੇ ਕਿਹਾ, ਚਲੋ ਬਾਬਾ ਜੀ ਸ਼ਬਦ ਮੈਂ ਵਰਤਦਾ, ਮੈਂ ਕਹਿੰਦਾ ਗੋਲੀ ਮਾਰ ਦੇਣੀ ਜੇ ਨਾ ਚਾਬੀ ਦਿੱਤੀ ਤੇ। ਤੇ ਮੈਂ ਡਰਦੇ ਮਾਰੇ ਚਾਬੀ ਦੇ ਦਿੱਤੀ। ਮੈਂ ਕਹਿੰਦੇ ਪੈਸੇ ਕਿੱਥੇ ਆ? ਮੈਂ ਕਿਹਾ ਜੀ ਮੈਂ ਡਿਊਟੀ ਤੇ ਪੈਸੇ ਨਹੀਂ ਕਰਦਾ। ਕਹਿੰਦੇ ਨਹੀਂ ਫਿਰ ਗੋਲੀ ਮਾਰ ਦਈਏ। ਮੈਂ ਕਿਹਾ ਡਿਊਟੀ ਦੇ ਰਾਹ ਸਾਨੂੰ ਪੈਸੇ ਰੱਖਣ ਦੀ ਆਗਿਆ ਨਹੀਂ ਹੈਗੀ। ਉਹਨਾਂ ਫਿਰ ਮੇਰੀ ਤਲਾਸ਼ੀ ਲਈ, ਮੇਰੇ ਜੇਬ 'ਚ ਮੋਬਾਈਲ ਸੀ, ਉਹਨਾਂ ਮੋਬਾਈਲ ਵੀ ਕੱਢ ਲਿਆ। ਮੋਬਾਈਲ ਕੱਢ ਕੇ ਮੈਂ ਮੋਟਰਸਾਈਕਲ ਸਟਾਰਟ ਕਰ ਲਈ। ਫਿਰ ਮੈਂ ਫਿਰ ਮੇਰੇ ਤਰਲਾ ਮਿੰਨਤ ਮਾਰਿਆ ਕਿ ਵੀਰੇ ਮੈਂ ਡਿਊਟੀ ਜਾਣਾ ਜੇ, ਮੈਨੂੰ ਮੋਟਰਸਾਈਕਲ ਤੇ ਮੋੜ ਦਿਓ ਮੇਰੀ। ਉਹਨਾਂ ਮੇਰੀ ਇੱਕ ਨਹੀਂ ਸੁਣੀ।
ਹਮੇਸ਼ਾ ਰੂਟੀਨ 'ਚ ਉਹੀ ਜਗ੍ਹਾ ਤੋਂ ਤੁਸੀਂ ਜਾਂਦੇ ਸੀ ਬਾਬਾ ਜੀ?
ਹਾਂਜੀ, ਮੈਂ ਡੇਲੀ ਉਸੇ ਰੂਟੀਨ, ਉਹੀ ਚੌਂਕ ਥਾਣੀ ਡੇਲੀ ਰੂਟੀਨ ਨਾਲ ਜਾਂਦਾ ਉਸੇ ਥਾਣੀ ਬਿਨ ਨਾਗਾ ਡੇਲੀ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਉੱਥੇ ਡਿਊਟੀ ਕਰਦੇ?
ਮੈਨੂੰ ਡਿਊਟੀ ਕਰਦਾ 12-13 ਸਾਲ ਹੋ ਗਏ ਦਰਬਾਰ ਸਾਹਿਬ ਜੀ। ਤੇ ਪਹਿਲਾਂ ਚਲੋ ਮੈਂ ਸਾਈਕਲ ਤੇ ਜਾਂਦਾ ਸੀ, 2-2.5 ਸਾਲ ਹੋ ਗਏ ਨੇ ਮਕਾਨ ਬਣਾਉਣ ਤੋਂ ਬਾਅਦ ਨਾ ਮੋਟਰਸਾਈਕਲ ਤੇ ਜਾਣਾ ਸ਼ੁਰੂ ਕੀਤਾ ਸੀ।
ਕੋਈ ਨਸ਼ੇੜੀ ਬੰਦੇ ਲੱਗਦੇ ਸੀ ਜਾਂ ਕਿਸ ਤਰ੍ਹਾਂ ਦੇ ਸੀ?
ਨਹੀਂ ਹੈਗੇ ਤੇ ਚਲੋ ਇੱਕ ਜਿਹੜਾ ਮਗਰ ਬੈਠਾ ਸੀ ਮੁੰਡਾ, ਉਹਨੇ ਮੈਨੂੰ ਨਸ਼ੇ ਦੇ ਰੱਜਿਆ ਲੱਗਦਾ ਹੈ।
ਤੇ ਮੂੰਹ ਮੂੰਹ ਤੇ ਕਵਰ ਕੀਤਾ ਸੀ ਜਾਂ?
ਨਹੀਂ, ਮੂੰਹ ਨਹੀਂ ਕਵਰ ਕੀਤਾ। ਇੱਕ ਜਣੇ ਨੇ ਸਿਰ ਤੇ ਰੁਮਾਲ ਬੰਨਿਆ ਸੀ, ਇੱਕ ਜਣੇ ਨੇ ਆਪਣੇ ਲੋਈ ਦੀ ਬੁੱਕਲ ਜਿਹੀ ਮਾਰੀ ਸੀ ਤੇ ਇੱਕ ਉਦਾਂ ਸੀ। ਤੇ ਕੰਪਲੇਂਟ ਮੈਂ ਬੀ ਡਿਵੀਜ਼ਨ ਥਾਣੇ ਕੀਤੀ ਹੈ, ASI Harnek Singh ਉਹਨਾਂ ਨੂੰ।
ਤੁਸੀਂ ਕੰਪਲੇਂਟ ਕੀਤੀ ਹੈ ਖਾਲਸਾ ਜੀ? ਹੁਣ ਮੰਗ ਕੀ ਕਰਦੇ?
ਮੰਗ ਇਹੋ ਕਰਦੇ ਕਿ ਚਲੋ ਮੈਂ ਗਰੀਬ ਬੰਦਾ ਵਾਂ, ਮੇਰੇ ਜਿਹੜੀ ਮੋਟਰਸਾਈਕਲ ਤੇ ਮੋਬਾਈਲ ਚਲੋ ਮੈਨੂੰ ਮਿਲ ਜਾਵੇ, ਇਹੋ ਪ੍ਰਸ਼ਾਸਨ ਕੋਲ ਮੈਨੂੰ ਮੰਗ ਹੈ ਕਿ ਮੇਰੀ ਜਿਹੜੀਆਂ ਚੀਜ਼ਾਂ ਮੈਨੂੰ ਬਰਾਮਦ ਕਰਕੇ ਦਿੱਤੀਆਂ ਜਾਣ।
ਤੇ ਜਿਹੜੇ ਤਿੰਨ
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਤੇ ਤੁਹਾਨੂੰ ਜਾਨੋਂ ਮਾਰਨ ਦਾ ਖਤਰਾ ਸੀ?
ਹਾਂਜੀ ਭਾਜੀ, ਜਦੋਂ ਮੈਂ ਉਹਨਾਂ ਨੂੰ ਚਾਬੀ ਨਹੀਂ ਨਾ ਦਿੱਤੀ, ਉਹਨਾਂ ਨੇ ਪਹਿਲੇ ਪੈਂਦੇ ਸੱਟੇ ਮੈਨੂੰ ਇਹੋ ਕਿਹਾ ਵਾ ਕਿ ਜੇ ਚਾਬੀ ਨਹੀਂ ਦੇਣੀ ਤੇ ਗੋਲੀ ਮਾਰ ਦਾਂਗੇ, ਫਿਰ ਵੀ ਗੱਡੀ ਲੈ ਜਾਣੀ। ਤੇ ਮੈਂ ਕਿ ਉਹ ਇਸੇ ਡਰ ਦੇ ਬਾਰੇ ਮੈਂ ਚਾਬੀ ਫੜਾਤੀ ਉਹਨਾਂ ਨੂੰ, ਤੇ ਉਹਨਾਂ ਨੇ ਪਿਸਤੌਲ ਦੇ ਆਧਾਰ ਤੇ ਬਾਅਦ 'ਚ ਮੇਰੇ ਵਿੱਚ ਤਲਾਸ਼ੀ ਵੀ ਲਈ ਆ। ਡਰ ਦੇ ਨਾਲ ਹੀ ਮੈਂ ਸਿਰਫ ਸਭ ਕੁਝ ਦਿੱਤਾ। ਇਹ ਹਥਿਆਰ ਬੰਦ ਹੈਗੇ ਸੀ ਬੰਦੇ।
ਜਿਹੜੇ ਤਿੰਨ ਨੌਜਵਾਨ ਉਹ ਮੋਨੇ ਸੀ?
ਹਾਂਜੀ, ਤਿੰਨੋਂ ਕਟਿੰਗ ਵਾਲੇ ਸੀ, ਮੋਨੇ ਸੀ।
ਠੀਕ ਹੈ ਸਰ।
ਕੀਤੀ ਗਈ ਹੈ।
ਸਾਡੇ ਪਾਸ ਨਰਿੰਦਰ ਸਿੰਘ ਜੀ ਆਏ ਸੀ, ਪਾਠੀ ਸਿੰਘ ਜੋ ਗੁਰਦੁਆਰਾ ਡਿਊਟੀ ਕਰਦੇ ਸੀ, ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ।
ਅਸੀਂ ਇਹਨਾਂ ਦੇ ਨਾਲ ਜਾ ਕੇ, ਪੁਲਿਸ ਪਾਰਟੀ ਨਾਲ ਜਾ ਕੇ ਕੈਮਰੇ ਖੰਗਾਲੇ ਗਏ, ਉਹਨਾਂ ਦੀ ਫੁਟੇਜ ਆਪਾਂ ਲਈ ਗਈ ਆ ਤੇ ਫੁਟੇਜ ਆਪਾਂ ਗਰੁੱਪਾਂ ਦੇ ਵਿੱਚ ਪਾਤੀ ਆ। ਤਫਤੀਸ਼ ਜਾਰੀ ਆ। ਜਲਦੀ ਤੋਂ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਅਮਲ ਚ ਲਿਆਂਦੀ ਹੈ, ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਗ੍ਰਿਫਤਾਰੀ ਕੀਤੀ ਜਾਏਗੀ
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.